ਸਾਡਾ ਰੋਜ਼ ਦਾ ਦਿਨ ਸ਼ੋਰ ਨਾਲ ਸ਼ੁਰੂ ਹੁੰਦਾ ਏ ਤੇ ਸ਼ੋਰ ਨਾਲ ਹੀ ਖਤਮ ਹੁੰਦਾ ਏ। ਅਸੀਂ ਸਾਰੀ ਉਮਰ ਭੱਜਦੇ ਆਂ ਸਿਆਣਪ ਮਗਰ, ਕਿਤਾਬਾਂ ਮਗਰ, ਗਿਆਨ ਮਗਰ, ਵੱਡੀਆਂ ਗੱਲਾਂ ਮਗਰ, ਪਰ ਜਿੰਨੀ ਸਿਆਣਪ ਆਉਂਦੀ ਗਈ, ਦਿਲ ਦੀ ਸ਼ਾਂਤੀ ਓਨੀ ਹੀ ਘਟਦੀ ਗਈ। ਅੱਜ ਮੈਂ ਤੁਹਾਨੂੰ ਉਹ ਗੱਲਾਂ ਦੱਸਾਂਗਾ ਜੋ ਮੈਂ ਸਿੱਖੀਆਂ ਹਨ। ਅਸਲੀ ਸ਼ਾਂਤੀ ਸਿਆਣੇ ਲੋਕਾਂ ਦੀ ਭੀੜ 'ਚ ਨਹੀਂ, ਚੁੱਪ ਦੇ ਇੱਕ ਪਲ ਵਿੱਚ ਹੁੰਦੀ ਏ। ਆਓ ਅੱਜ ਚੁੱਪ ਦੀ ਤਾਕਤ ਬਾਰੇ ਗੱਲ ਕਰੀਏ। ਪਹਿਲੇ ਨੰਬਰ ਤੇ ਆਉਂਦਾ ਹੈ, ਚੁੱਪ ਕੋਈ ਖਾਲੀਪਣ ਨਹੀਂ। ਚੁੱਪ ਉਹ ਜਗ੍ਹਾ ਆ ਜਿੱਥੇ ਤੁਹਾਡੇ ਅੰਦਰ ਦੀਆਂ ਸੱਚੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਏ। ਨੰਬਰ 2 ਤੇ ਆਉਂਦਾ ਹੈ, ਸਾਡੀ ਭੱਜ ਦੌੜ ਬਾਹਰਲੇ ਗਿਆਨ ਦੀ ਏ, ਪਰ ਸਭ ਤੋਂ ਗੂੜ੍ਹੀ ਸਮਝ ਉਦੋਂ ਮਿਲਦੀ ਹੈ ਜਦੋਂ ਅਸੀਂ ਦੁਨੀਆ ਦਾ ਸ਼ੋਰ ਸੁਣਨਾ ਬੰਦ ਕਰਕੇ ਆਪਣੀ ਸਾਹ ਦੀ ਆਵਾਜ਼ ਸੁਣਨੀ ਸ਼ੁਰੂ ਕਰਦੇ ਹਾਂ। ਨੰਬਰ 3 ਤੇ ਆ, ਜਿਹੜੇ ਲੋਕ ਹਰ ਗੱਲ ਦਾ ਜਵਾਬ ਦੇਣ ਦੀ ਕਾਹਲੀ ਕਰਦੇ ਆ, ਅਕਸਰ ਉਹ ਸਭ ਤੋਂ ਵੱਧ ਡਰਦੇ ਆ। ਜਿਹੜੇ ਇਨਸਾਨ ਚੁੱਪ ਰਹਿਣਾ ਜਾਣਦੇ ਆ, ਉਹ ਅਸਲ ਵਿੱਚ ਸਭ ਤੋਂ ਸ਼ਕਤੀਸ਼ਾਲੀ ਹੁੰਦੇ ਆ। ਜ਼ਿੰਦਗੀ ਵਿੱਚ ਅਸੀਂ ਹਰ ਚੀਜ਼ ਤੇ ਕਮੈਂਟ ਕਰਨਾ ਜ਼ਰੂਰੀ ਸਮਝਦੇ ਹਾਂ। ਅਸੀਂ ਸੋਚਦੇ ਹਾਂ ਕਿ ਸਭ ਤੋਂ ਵਧੀਆ ਗੱਲ ਸਿਰਫ ਗੱਲ ਕਰਨ ਜਾਂ ਕਿਸੇ ਦੀ ਸਿਆਣਪ ਸੁਣਨ ਨਾਲ ਮਿਲੇਗੀ। ਕੀ ਤੁਹਾਡੇ ਨਾਲ ਕਦੇ ਇੰਜ ਹੋਇਆ ਹੈ? ਕਿਸੇ ਨੇ ਤੁਹਾਨੂੰ ਸਲਾਹ ਦਿੱਤੀ, ਪਰ ਉਸ ਨਾਲ ਤੁਹਾਡੀ ਉਲਝਣ ਹੋਰ ਵੱਧ ਗਈ? ਇਸ ਲਈ ਕਿਉਂਕਿ ਅਸੀਂ ਬਾਹਰ ਦੀ ਆਵਾਜ਼ ਨੂੰ ਅੰਦਰ ਦੀ ਆਵਾਜ਼ ਨਾਲੋਂ ਜ਼ਿਆਦਾ ਮਹੱਤਵ ਦਿੰਦੇ ਹਾਂ। ਚੁੱਪ ਦਾ ਮਤਲਬ ਬੋਲਣ ਤੋਂ ਡਰਨਾ ਨਹੀਂ ਆ। ਚੁੱਪ ਦਾ ਮਤਲਬ ਹੈ ਮਨ ਨੂੰ ਸ਼ਾਂਤ ਕਰਕੇ ਸਿਰਫ ਦੇਖਣਾ ਤੇ ਸਮਝਣਾ। ਹਰ ਰੋਜ਼ ਸਿਰਫ 5 ਮਿੰਟ ਕੱਢੋ, ਬਿਨਾਂ ਫੋਨ, ਬਿਨਾਂ ਸੰਗੀਤ ਦੇ, ਬਸ ਆਪਣੀ ਸਾਹ ਨੂੰ ਸੁਣੋ। ਇਹ 5 ਮਿੰਟ ਤੁਹਾਡੀਆਂ ਅੱਖਾਂ ਤੇ ਲੱਗੀ ਧੁੰਦ ਨੂੰ ਹਟਾ ਦੇਣਗੇ। ਗੁੱਸੇ ਜਾਂ ਬਹਿਸ ਦੇ ਸਮੇਂ ਚੁੱਪ ਰਹਿਣਾ ਹਾਰ ਮੰਨਣੀ ਨਹੀਂ, ਇਹ ਤੁਹਾਡੇ ਅੰਦਰਲੇ ਸ਼ਾਂਤ ਇਨਸਾਨ ਦੀ ਜਿੱਤ ਆ। ਜਦੋਂ ਤੁਸੀਂ ਬੋਲਣ ਤੋਂ ਪਹਿਲਾਂ ਇੱਕ ਸਕਿੰਟ ਦੀ ਚੁੱਪ ਲੈਂਦੇ ਹੋ, ਤਾਂ ਤੁਹਾਡੇ ਸ਼ਬਦਾਂ ਵਿੱਚ ਤਾਕਤ ਆ ਜਾਂਦੀ ਏ। ਲੋਕ ਚੁੱਪ ਹੋਏ ਬੰਦੇ ਨੂੰ ਜ਼ਿਆਦਾ ਧਿਆਨ ਨਾਲ ਸੁਣਦੇ ਆ, ਕਿਉਂਕਿ ਉਹ ਜਾਣਦੇ ਹਨ ਕਿ ਉਹ ਸਿਰਫ ਜ਼ਰੂਰੀ ਗੱਲ ਲਈ ਹੀ ਬੋਲੇਗਾ। ਸਿਆਣਪ ਜ਼ਰੂਰੀ ਹੈ, ਪਰ ਚੁੱਪ ਉਹ ਬਰਤਨ ਹੈ ਜਿਸ ਵਿੱਚ ਸਿਆਣਪ ਟਿਕਦੀ ਹੈ। ਅਸੀਂ ਸਭ ਕੁਝ ਕਰਨਾ, ਸਭ ਕੁਝ ਪੜ੍ਹਨਾ ਚਾਹੁੰਦੇ ਹਾਂ, ਪਰ ਸ਼ਾਂਤੀ ਲਈ ਕੁਝ ਨਾ ਕਰਨਾ ਸਭ ਤੋਂ ਵੱਡਾ ਕੰਮ ਹੈ। ਅੱਜ ਕਿਹੜੀ ਇੱਕ ਚੀਜ਼ ਜੋ ਤੁਸੀਂ ਬੋਲਣੀ ਬੰਦ ਕਰਕੇ ਸਿਰਫ ਮਹਿਸੂਸ ਕਰਨੀ ਸ਼ੁਰੂ ਕਰੋਗੇ? ਕਿਰਪਾ ਕਰਕੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ। ਤੇ ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।